ਜਿਹੜੇ ਲੋਕ ਸੋਚਦੇ ਨੇ ਕਿ ਸਿਰਫ Exercise ਕਰਕੇ ਜਾਂ Gym ਜਾ ਕੇ ਉਹਨਾਂ ਦਾ Healthy Weight Loss ਹੋ ਜਾਵੇਗਾ, ਉਹ ਲੋਕ ਬਹੁਤ ਵੱਡੇ ਭੁਲੇਖੇ ਦੇ ਵਿੱਚ ਨੇ। ਜੇ ਤੁਸੀਂ ਇਹ ਸੋਚ ਰਹੇ ਹੋ ਕਿ ਅੱਜ ਤੁਸੀਂ ਸੌ ਕਿਲੋ ਦੇ ਹੋ ਤੇ ਸਿਰਫ Exercise ਕਰਕੇ ਜਾਂ Gym ਜਾ ਕੇ ਤੁਸੀਂ ਸੱਤਰ ਕਿਲੋ ਤੇ ਆ ਜਾਵੋਗੇ ਤੇ ਸਦਾ ਤੁਸੀਂ ਆਪਣੇ ਆਪ ਨੂੰ ਫਿਟ ਰੱਖ ਲਵੋਗੇ, ਲਾਈਫ ਟਾਈਮ ਤੁਸੀਂ ਆਈਡਲ weight ਦੇ ਉੱਤੇ ਰਹਿ ਲਵੋਗੇ, ਤੇ ਇਹ ਪੋਸੀਬਲ ਨਹੀਂ ਹੈ, ਕਿਉਂਕਿ ਸਿਰਫ Exercise ਦੇ ਨਾਲ ਗੱਲ ਨਹੀਂ ਬਣਨੀ। ਜਦੋਂ ਤੁਸੀਂ ਆਪਣਾ Healthy Weight Loss ਕਰਨਾ ਹੁੰਦਾ ਹੈ ਨਾ, ਤੇ ਉੱਥੇ ਅੱਸੀ ਵੀਹ ਦਾ ਫਾਰਮੂਲਾ ਜਿਹੜਾ ਹੈ ਉਹ ਕੰਮ ਆਉਂਦਾ ਹੈ। ਜੇ ਕਿਸੇ ਦੇ ਮਾਈਂਡ ਦੇ ਵਿੱਚ ਇਹ ਹੈ ਕਿ ਮੈਂ ਡੇਲੀ ਪਾਰਕ ਜਾਵਾਂ, ਡੇਲੀ Exercise ਕਰਾਂ, ਡੇਲੀ ਵਰਕਆਊਟ ਕਰਾਂ ਤੇ ਬਸ ਗੱਲ ਬਣ ਜਾਣੀ ਹੈ, ਮੈਂ ਤੇ ਆਈਡਲ weight ਦੇ ਉੱਤੇ ਆ ਜਾਣਾ। ਪਰ ਧਿਆਨ ਦਿਓ, ਅੱਸੀ ਵੀਹ ਦਾ ਫਾਰਮੂਲਾ ਮੈਂ ਇਹਦਾ ਜ਼ਿਕਰ ਕੀਤਾ ਹੈ। ਅੱਸੀ ਪਰਸੈਂਟ ਕੀ ਹੈ? ਅੱਸੀ ਪਰਸੈਂਟ ਰੋਲ ਹੁੰਦਾ ਹੈ ਤੁਹਾਡੀ ਡਾਈਟ ਦਾ ਤੇ ਵੀਹ ਪਰਸੈਂਟ ਰੋਲ ਹੁੰਦਾ ਹੈ ਤੁਹਾਡੇ ਵਰਕਆਊਟ ਦਾ, ਤੁਹਾਡੀ Exercise ਦਾ। ਤੁਸੀਂ Exercise ਕਰ ਰਹੇ ਹੋ, ਚੰਗੀ ਗੱਲ ਹੈ, ਮਾੜੀ ਗੱਲ ਨਹੀਂ ਹੈ, ਪਰ ਉਹਦਾ ਰੋਲ ਜਿਹੜਾ ਹੈ ਉਹ ਸਿਰਫ ਵੀਹ ਪਰਸੈਂਟ ਹੈ। ਹੁਣ ਤੁਸੀਂ ਵੀਹ ਪਰਸੈਂਟ ਕੰਮ ਕਰਕੇ ਸੋਚੋ ਕਿ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲ ਜਾਵੇ, ਤੇ ਇਹ ਪੋਸੀਬਲ ਤੇ ਨਹੀਂ ਹੈ ਨਾ। ਸੌ ਪਰਸੈਂਟ ਰਿਜ਼ਲਟ ਤਾਂ ਮਿਲੇਗਾ ਜਦੋਂ ਸੌ ਪਰਸੈਂਟ ਕੰਮ ਕਰੋਗੇ। ਵੀਹ ਪਰਸੈਂਟ ਤੁਸੀਂ Exercise ਕਰ ਰਹੇ ਹੋ, ਚੰਗੀ ਗੱਲ ਹੈ, ਪਰ ਇਹਦੇ ਨਾਲ ਦੇ ਨਾਲ ਤੁਹਾਨੂੰ ਅੱਸੀ ਪਰਸੈਂਟ ਵਾਲਾ ਕੰਮ ਜਿਹੜਾ ਉਹ ਵੀ ਕਰਨਾ ਪਏਗਾ। ਆਪਣੇ ਖਾਣੇ ਪੀਣੇ ਨੂੰ ਸੁਧਾਰਨਾ ਪਵੇਗਾ, ਬੈਲੈਂਸਡ ਡਾਈਟ ਜਿਹੜੀ ਹੈ ਉਹ ਤੁਹਾਨੂੰ ਲੈਣੀ ਪਵੇਗੀ, ਆਪਣੇ ਨਿਊਟ੍ਰੀਸ਼ਨ ਦਾ ਖਿਆਲ ਤੁਹਾਨੂੰ ਰੱਖਣਾ ਪਵੇਗਾ। ਜਦੋਂ ਪੂਰੇ ਦਿਨ ਦਾ ਖਾਣਾ ਪੀਣਾ ਤੁਸੀਂ ਸੁਧਾਰੋਗੇ ਤੇ ਲੰਬੇ ਸਮੇਂ ਤੱਕ ਤੁਸੀਂ ਇਹਨੂੰ ਸੁਧਾਰ ਕੇ ਰੱਖੋਗੇ ਤੇ ਨਾਲ ਦੇ ਨਾਲ ਤੁਸੀਂ ਵਰਕਆਊਟ ਕਰਦੇ ਚੱਲੋਗੇ, ਅੱਸੀ ਵੀਹ ਦੇ ਫਾਰਮੂਲੇ ਨੂੰ ਫੋਲੋ ਕਰਦੇ ਚੱਲੋਗੇ, ਇੱਕ ਦਿਨ ਐਸਾ ਆਏਗਾ ਕਿ ਜਦੋਂ ਤੁਸੀਂ ਆਪਣੇ ਆਈਡੀਅਲ weight ਦੇ ਉੱਤੇ ਆ ਜਾਵੋਗੇ। ਪਰ ਜੇ ਤੁਸੀਂ ਇਦਾਂ ਸੋਚਿਆ ਕਿ ਸਿਰਫ Exercise ਕਰਕੇ ਰਿਜ਼ਲਟ ਲੈ ਲਓਗੇ, ਤੇ ਉਹ ਪੋਸੀਬਲ ਨਹੀਂ ਹੈ। ਭਾਵੇਂ ਸਾਰੀ ਜ਼ਿੰਦਗੀ ਲੱਗੇ ਰਹੋ, ਵਜ਼ਨ ਥੋੜਾ ਜਿਹਾ ਘਟੇਗਾ, ਉਹ ਫਿਰ ਵਧੇਗਾ, ਫਿਰ ਘਟੇਗਾ, ਫਿਰ ਵਧੇਗਾ, ਇਸ ਤਰ੍ਹਾਂ ਹੁੰਦਾ ਰਹੇਗਾ। ਪਰ ਜੇ ਪ੍ਰੋਪਰ ਨੌਲੇਜ ਲੈ ਕੇ ਸਿੱਖ ਕੇ ਸਾਰਾ ਕੁਝ ਕਰੋਗੇ, ਅੱਸੀ ਵੀਹ ਦੇ ਫਾਰਮੂਲੇ ਨੂੰ ਫੋਲੋ ਕਰੋਗੇ, ਤੇ ਇੱਕ ਵਾਰੀ ਆਈਡਲ weight ਦੇ ਉੱਤੇ ਜਦੋਂ ਤੁਸੀਂ ਆ ਜਾਵੋਗੇ ਤੇ ਦੁਬਾਰਾ ਤੁਸੀਂ ਆਪਣਾ ਵਜ਼ਨ ਜਿਹੜਾ ਉਹਨੂੰ ਕਦੀ ਵੀ ਵਧਣ ਨਹੀਂ ਦਿਓਗੇ। ਕਿਉਂ? ਕਿਉਂਕਿ ਤੁਹਾਡੇ ਕੋਲ ਨੌਲੇਜ ਹੈ, ਤੁਹਾਡੇ ਕੋਲ ਟੈਕਨੀਕ ਹੈ। ਸੋ ਜੇ ਇਹ ਟੈਕਨੀਕ ਤੁਸੀਂ ਸਿੱਖਣਾ ਚਾਹੁੰਦੇ ਹੋ ਕਿ ਇੱਕ ਵਾਰ ਆਈਡਲ weight ਦੇ ਉੱਤੇ ਆਉਣ ਤੋਂ ਬਾਅਦ ਸਾਰੀ ਜ਼ਿੰਦਗੀ ਆਈਡਲ weight ਦੇ ਉੱਤੇ ਕਿਵੇਂ ਰਿਹਾ ਜਾ ਸਕਦਾ ਹੈ ਕਿ ਵਜ਼ਨ ਦੁਬਾਰਾ ਨਾ ਵਧੇ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਫੈਮਿਲੀ ਨਿਊਟ੍ਰੀਸ਼ਨ ਕਲੱਬ ਚੱਲਦਾ ਹੈ, ਜਿਹਦੇ ਵਿੱਚ ਅਸੀਂ ਇਹੀ ਚੀਜ਼ਾਂ ਲੋਕਾਂ ਨੂੰ ਸਿਖਾਉਂਦੇ ਹਾਂ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਵੱਡੇ ਬਦਲਾਵ ਲੈ ਕੇ ਆਂਦੇ ਹੈਗੇ ਆ। ਮੇਰਾ ਨਾਮ ਬਲਜੀਤ ਸਿੰਘ ਹੈ, ਮੈਂ ਵੈਲਨੈਸ ਤੇ ਲਾਈਫਸਟਾਈਲ ਕੋਚ ਹੈਗਾ ਵਾਂ। ਮੈਂ ਆਪਣੇ ਅਠਾਈ ਕਿਲੋ ਘੱਟ ਕੀਤੇ, ਅਠਾਈ ਕਿਲੋ Healthy Weight Loss ਮੈਂ ਕੀਤਾ ਹੈਗਾ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਵੱਡੇ ਬਦਲਾਵ ਲੈ ਕੇ ਆ ਸਕਦਾ ਵਾਂ। ਸੋ ਜੇ ਤੁਸੀਂ ਇੰਟਰਸਟਿਡ ਹੋ ਆਪਣਾ Healthy Weight Loss ਕਰਨ ਦੇ ਵਿੱਚ ਜਾਂ Healthy Weight Gain ਕਰਨ ਦੇ ਵਿੱਚ, ਤੇ ਤੁਸੀਂ ਸਾਡੇ ਨਾਲ WhatsApp ਦੇ ਉੱਤੇ ਸੰਪਰਕ ਕਰ ਸਕਦੇ ਹੋ। Thank you.